ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਸਰਜਾ ਇਸ ਵਕਤ ਜੰਡਿਆਲਾ ਗੁਰੂ ਵਿਖੇ ਹਵੇਲੀ ਜੋ ਬਾਈਪਾਸ ਦੇ ਨਜ਼ਦੀਕ ਹੈ, ਉਹਦਾ ਜਿਹੜਾ ਇਹਦੇ ਵਿੱਚ ਬਹੁਤ ਕੁਝ ਵੇਖਣ ਵਾਲਾ। ਸੋ ਵੇਖਦਿਆਂ ਇਹ ਆਪ ਸਭ ਨੇ ਧਿਆਨ ਨਾਲ ਵੇਖਣਾ ਕਿ ਪੰਜਾਬੀ ਵਿਰਸੇ ਦੇ ਨਾਲ ਸਾਰਾ ਸੰਬੰਧਿਤ ਹੈ। ਦੇਖੋ, ਪੰਜਾਬ ਦਾ ਵਿਰਸਾ, ਇਹ ਸਾਰਾ ਵਿਰਸਾ ਹੀ ਹੈ ਪੰਜਾਬੀ। ਇੱਧਰ ਆ ਸਾਰਾ ਚਰਖਾ ਕੱਤਦੇ ਦਾਣਾ ਦਾਣਾ ਹੈ, ਇਹ ਜੋ ਵੀ ਪੰਜਾਬ ਦੇ ਵਿਰਸੇ ਦੇ ਮੁਤਾਬਕ ਹੈ। ਉਹ ਇਹਦੇ ਨਾਲ ਜੋ ਕਿ ਆਮ ਲੋਕ ਪੰਜਾਬੀ ਵਿਰਸੇ ਦਾ ਜਿਹੜਾ ਨਿੱਘ ਮਾਣ ਰਹੇ ਆ। ਸਾਰਿਆ ਹਵੇਲੀ ਆ, ਹਵੇਲੀ ਦੇ ਅੰਦਰ ਆ ਗੱਭਰੂਆਂ ਦਾ ਦੱਸਿਆ, ਇੱਧਰ ਮੁਟਿਆਰਾਂ ਦਾ ਦੱਸਿਆ। ਉਹ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਵੇਖ ਰਹੇ ਆ। ਸੋ ਦੇਖੋ, ਬੱਚਿਆਂ ਵਾਸਤੇ ਪੰਘੂੜਾ, ਜਿੱਦਾਂ ਪਿਛਲੇ ਜ਼ਮਾਨੇ ਦੇ ਵਿੱਚ ਹੱਥ ਦੀ ਚੱਕੀ ਦੇ ਨਾਲ ਆਟਾ ਪੀਸਿਆ ਜਾਂਦਾ ਸੀ, ਉਹ ਸਾਰਾ ਹੀ ਆਹ ਸਾਰਾ ਪਿਆ ਨਲਕਾ ਹੈ। ਬਾਕੀ ਆਹ ਦੁੱਧ ਰਿੜਕਣਾ ਜੋ ਵੀ ਮਧਾਣੀਆਂ ਦੇ ਨਾਲ ਪਿੱਛੇ ਦੁੱਧ ਰਿੜਕਦੇ ਸਨ ਚੱਕੀਆਂ ਦੇ ਵਿੱਚ ਪਾ ਕੇ। ਸਾਰਾ ਹੀ ਇਤਿਹਾਸ ਹੈ ਇਹ ਇਹਦੇ ਵਿੱਚ। ਢੋਲ ਨਗਾਰਾ ਹੈ, ਇਹ 'ਚ ਸਾਰਾ ਇਤਿਹਾਸ ਜੋ ਅੰਮ੍ਰਿਤਸਰ ਸ਼ਹਿਰ ਦਾ ਵੀ ਦਿੱਤਾ ਹੋਇਆ ਹੈ। ਸੋ ਇਹਦੇ ਵਿੱਚ ਨਗਾਰਾ ਚੱਲਦਾ, ਬਾਕੀ ਸਾਰਾ ਹੀ ਇਤਿਹਾਸ ਜੋ ਬੱਚਿਆਂ ਦਾ, ਬੱਚੀਆਂ ਦਾ, ਆਹ ਸਾਰਾ ਕਿਸ ਤਰ੍ਹਾਂ ਆਪਣੀ ਖੇਡ ਵਿੱਚ ਰੁੱਝੀਆਂ ਹੋਈਆਂ। ਹਾਂਜੀ।
ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਖੇਡ ਖੇਡਦੇ ਸਨ, ਉਹ ਸਾਰਾ ਹੀ ਉਹ ਇਹ ਪੰਜਾਬੀ ਇਤਿਹਾਸ ਹੈ, ਪੰਜਾਬ ਦਾ ਇਤਿਹਾਸ ਹੈ। ਅੱਜ ਇਸ ਬਾਰੇ ਮੈਂ ਥੋੜ੍ਹਾ ਜਿਹਾ ਫੇਰ ਕਿਸੇ ਦਿਨ ਆ ਕੇ ਇਹਨੂੰ ਵਿਖਾਵਾਂਗੇ। ਸੋ ਆਹ ਸਾਰਾ ਹੀ ਜੋ ਬਹੁਤ ਵਧੀਆ ਸੁੰਦਰ ਤਰੀਕੇ ਦੇ ਨਾਲ ਬਣਾਇਆ, ਸੋ ਇਹਦੇ ਵਿੱਚ ਸਭ ਕੁਛ ਦੇਖਣ ਯੋਗ ਹੈ। ਸੋ ਅਸੀਂ ਅੰਦਰ ਚੱਲ ਕੇ ਦੇਖਦੇ ਹਾਂ ਕਿਸ ਤਰ੍ਹਾਂ ਬੱਚਿਆਂ ਨੇ ਖੇਡਾਂ ਦਾ ਸਾਰਾ ਹੀ ਸਿਸਟਮ ਬਹੁਤ ਵਧੀਆ ਤਰੀਕੇ ਦੇ ਨਾਲ ਜੋ ਚੱਲਦਾ ਹੈ।
ਝੌਂਪੜੀ ਚਲੇ ਗਏ ਮਾਮਾ, ਝੌਂਪੜੀ 'ਚ ਕੀ ਕਰਦੇ ਆ?
ਉਹ ਇਹ ਬੋਹੜ ਦੀ ਛਾਵੇਂ ਥੱਲੇ ਨਜ਼ਾਰਾ ਲੈਣ ਡਏ ਆ ਬੈਠੇ। ਸੋ ਇਹਦੇ ਵਿੱਚ ਵੀ ਜੋ ਕੁਛ ਹੈ, ਸਾਰੇ ਜੋ ਵਜਾਉਣ ਵਾਲੇ ਸੰਦ ਸਾਰੇ ਹੀ, ਗਾਣਿਆਂ ਵਾਲੀਆਂ ਟੇਪਾਂ, ਦੂਜੇ ਤੀਜੇ ਆ ਇੱਧਰ ਵੀ ਜੋ ਗਾਣਾ ਵਜਾਉਣਾ ਹੋ ਰਿਹਾ, ਜੋ ਵੀ ਕਰ ਰਹੇ ਹੋ, ਸਾਰਾ ਕੁਛ ਹੀ ਇਸ ਤਰ੍ਹਾਂ ਵਿਖਾਇਆ ਜਾ ਰਿਹਾ। ਸੋ ਇਹ ਹੈ ਸਭ ਕੁਛ। ਤੇ ਅੱਗੇ ਮੈਂ ਥੋੜ੍ਹਾ ਜਿਹਾ ਹੋਰ ਆਪ ਜੀ ਨੂੰ ਵਿਖਾਵਾਂਗਾ। ਤੇ ਇਹਦੇ ਵਿੱਚ ਆ ਜਿਹੜਾ ਆਹ ਚੱਲਦਾ ਹੁੰਦਾ ਇੱਕ ਰੁਕਾ ਜਿਹਾ ਪੁਰਾਣਾ, ਤੇ ਉਹ ਹੈ। ਬਾਕੀ ਆਹ ਵਿਰਸੇ ਦਾ ਇਤਿਹਾਸ ਹੈ ਸਾਰਾ ਹੀ। ਇਹਦੇ ਵਿੱਚੋਂ ਖੂਹ ਦੇ ਵਿੱਚੋਂ ਕਿਵੇਂ ਪਾਣੀ ਕੱਢਿਆ ਜਾਂਦਾ ਸੀ, ਆਹ ਦੇਖੋ। ਪੁਰਾਣੇ ਇਤਿਹਾਸ ਦੇ ਵਿੱਚ ਜਦੋਂ ਖੂਹਾਂ ਦੇ ਵਿੱਚੋਂ ਪਾਣੀ ਕੱਢਦੇ ਹੁੰਦੇ ਸੀ, ਹਾਂਜੀ, ਖੂਹ ਦੇ ਵਿੱਚੋਂ ਪਾਣੀ ਭਰਨਾ, ਪਾਣੀ ਪੀਣਾ, ਜਦੋਂ ਨਲਕੇ ਨਹੀਂ ਸੀ ਹੁੰਦੇ ਉਦੋਂ ਇਹ ਖੂਹ ਹੁੰਦੇ ਸਨ। ਆਹ ਹੈ ਇਤਿਹਾਸ ਉਹ ਸਾਰਾ ਹੀ ਕਰਨ ਦਾ। ਇਹ ਹੈ ਹਰ ਤਰ੍ਹਾਂ ਦਾ ਇਤਿਹਾਸ। ਉਹ ਟਾਂਗੇ ਜਿਹੜੇ ਚੱਲਦੇ ਹੁੰਦੇ ਸੀ, ਆਹ ਦੇਖੋ ਟਾਂਗਿਆਂ ਦਾ। ਉਹ ਹੁਣ ਤੇ ਟਾਂਗੇ ਥੋੜ੍ਹੇ ਸਮੇਂ ਤੋਂ, ਪਿਛਲੇ ਅੱਠ ਦਸ ਸਾਲ, ਦਸਾਂ ਸਾਲਾਂ ਤੋਂ ਆ ਟਾਂਗੇ ਜਿਹੜੇ ਇਹ ਵੀ ਹੁਣ ਨਹੀਂ ਚੱਲ ਰਹੇ, ਤੇ ਇਹ ਵੀ ਹੁਣ ਆਪਣੇ ਇੱਥੇ ਸਟੇਜ ਕਰੀ ਬੈਠੇ ਆ। ਉਹ ਆਹ ਹੈਗਾ ਜੀ ਸ਼ੁਕੂ ਆ, ਤੇ ਆਹ ਪਲੰਘ ਡੱਠੇ ਆ ਕਿੱਦਾਂ ਦਾ।
ਸਭ ਆਹ ਪੁਰਾਣੇ ਪਲੰਘਾਂ ਦੇ ਉੱਤੇ ਜਿਸ ਤਰ੍ਹਾਂ ਲੱਗੇ ਹੁੰਦੇ ਸੀ, ਉਸੇ ਤਰ੍ਹਾਂ ਆ ਇਤਿਹਾਸ ਦੇ ਨਾਲ ਚੱਲਦਾ ਜੀ। ਇਹ ਹੈ ਜੰਡਿਆਲਾ ਗੁਰੂ ਬਾਈਪਾਸ ਤੇ ਨੀਚੀ ਹਵੇਲੀ ਦਾ ਬਹੁਤ ਵਧੀਆ ਨਜ਼ਾਰਾ ਦੇਖਣ ਵਾਲਾ ਹੈਗਾ। ਸੋ ਇੱਥੇ ਮੈਂ ਸਮਾਪਤੀ ਲੱਗਾ ਕਰਨ। ਕੁਛ ਇਤਿਹਾਸ ਹੋਰ ਵੇਖਣ ਵਾਲਾ ਹੈਗਾ, ਉਹ ਫੇਰ ਕਿਸੇ ਦਿਨ ਵਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।